ਚੱਲ ਮੇਰਾ ਪੁੱਤ 4 ਦਾ ਪਹਿਲਾ ਅਫੀਸ਼ੀਅਲ ਪੋਸਟਰ ਸਾਹਮਣੇ ਆ ਗਿਆ। ਜੀ ਹਾਂ, ਇਸ ਪੋਸਟਰ ਦੇ ਵਿੱਚ ਤੁਸੀਂ ਅਮਰਿੰਦਰ ਗਿੱਲ ਅਤੇ ਸਿਮੀ ਚਾਹਲ ਨੂੰ ਦੇਖ ਸਕਦੇ ਹੋ। ਇਹ ਫਿਲਮ 1 ਅਗਸਤ ਸਿਨੇਮਾ ਘਰਾਂ ਦੇ ਵਿੱਚ ਲੱਗਣ ਜਾ ਰਹੀ ਹੈ। ਸੋ ਵੱਡਾ ਸਵਾਲ ਇਹ ਹੈ ਕਿ ਇਸ ਫਿਲਮ ਨੂੰ ਵੀ ਲੋਕਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਸਰਦਾਰ ਜੀ ਫਿਲਮ ਦੇ ਵਿੱਚ ਵੀ ਪਾਕਿਸਤਾਨੀ ਅਦਾਕਾਰ ਸਨ ਅਤੇ ਇਸ ਫਿਲਮ ਦੇ ਵਿੱਚ ਵੀ ਪਾਕਿਸਤਾਨੀ ਅਦਾਕਾਰ ਨੇ। ਦੱਸ ਦਈਏ ਕਿ Iftikhar Thakur ਨੇ ਵੀ ਇਸ ਫਿਲਮ ਦੇ ਪੋਸਟਰ ਨੂੰ ਸ਼ੇਅਰ ਕੀਤਾ ਹੈ, ਕਿਉਂਕਿ ਇਸ ਫਿਲਮ ਦੇ ਵਿੱਚ ਖੁਦ Iftikhar Thakur ਵੀ ਨਜ਼ਰ ਆਉਣਗੇ। ਸੋ Iftikhar Thakur ਨੇ ਚੱਲ ਮੇਰਾ ਪੁੱਤ 4 ਦਾ ਜੋ ਪੋਸਟਰ ਸਾਂਝਾ ਕੀਤਾ, ਉਸ ਦੇ ਥੱਲੇ ਕੁਝ ਕਮੈਂਟਸ ਆਏ ਨੇ, ਉਹ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਆ। ਸਭ ਤੋਂ ਪਹਿਲਾ ਕਮੈਂਟ ਆਇਆ ਕਿ Iftikhar Thakur ਸਰ, ਫਿਲਮ ਚੱਲ ਲੈਣ ਦਿਓ, ਹੁਣ ਫੇਰ ਨਾ ਕੋਈ ਚਵਲ ਮਾਰ ਦਿਓ ਕੋਈ। ਤਾਂ ਇਸ ਤੋਂ ਬਾਅਦ ਇੱਕ ਹੋਰ ਕਮੈਂਟ ਆਇਆ ਹੈ, ਬਾਈ ਤੁਸੀਂ ਪੰਜਾਬ ਨੂੰ ਮਾੜਾ ਕਿਉਂ ਬੋਲਦੇ ਆ? ਤਾਂ ਇਸ ਤੋਂ ਬਾਅਦ ਇੱਕ ਹੋਰ ਕਮੈਂਟ ਆਇਆ ਹੈ, ਉਹਨਾਂ ਨੇ ਕਿਹਾ, ਓਏ ਤੂੰ ਰੋਟੀ ਵੀ ਇੰਡੀਆ ਦੀ ਖਾਂਦਾ ਹੈ ਔਰ ਤੂੰ ਗੱਦਾਰੀ ਵੀ ਇੰਡੀਆ ਵਾਲਿਆਂ ਨਾਲ ਕਰਦਾ ਹੈ, ਲੱਖ ਦੀ ਲਾਨਤ ਤੇਰੇ ਜਿਹੇ ਨੂੰ ਸਪੋਰਟ ਕਰਦੇ ਪਏ ਨੇ ਪੰਜਾਬੀ। ਤਾਂ ਪਾਕਿਸਤਾਨ ਵਿੱਚੋਂ ਵੀ Iftikhar Thakur ਨੂੰ ਕਈ ਕਮੈਂਟ ਆਏ ਨੇ। ਉਹਨਾਂ ਨੇ ਕਿਹਾ ਕਿ ਦੋਗਲਾ ਬੰਦਾ ਕਦੀ ਇੰਡੀਆ ਦੀਆਂ ਫਿਲਮਾਂ ਦੇ ਖਿਲਾਫ ਗੱਲ ਕਰਦਾ ਹੈ ਤੇ ਕਦੀ ਖੁਦ ਹੀ ਉਹਨਾਂ ਦੇ ਪੋਸਟਰਸ ਲਾਉਂਦਾ।